ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲ ਕਰ ਲਈ, ਆਪਾਂ ਪਹੁੰਚੇ ਆ ਧਾਲੀਵਾਲ ਡੇਅਰੀ ਫਾਰਮ ਤੇ। ਪਸ਼ੂ ਤਿੰਨ ਦਿਖਾਵਾਂਗੇ, ਇੱਕ ਦਿਖਾਵਾਂਗੇ ਮੋਹਰਾ ਨਸਲ ਦੀ ਮੱਝ, ਇੱਕ ਦਿਖਾਵਾਂਗੇ ਬੂਰੀ ਤੇ ਇੱਕ ਦਿਖਾਵਾਂਗੇ ਐਚ ਐਫ ਫੁੱਲ ਵੱਡੇ ਕੱਦ ਕਾਠ ਚ, ਟੌਪ ਕੁਆਲਿਟੀ ਚ ਫਾਰਮ ਵਾਲੀ ਬੈਠ ਦਿਖਾਵਾਂਗੇ। ਐ ਲੱਗੂ ਤੁਹਾਨੂੰ ਜਿਵੇਂ ਕੋਈ ਨੌਕਰੀ ਘੋੜੀ ਦਿਖਾਈ ਜਾਂਦਾ ਹੁੰਦਾ ਮੈਂ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਭਾਅ ਵੀ ਵੀਡੀਓ ਦੇ ਵਿੱਚ ਹੀ ਕਰਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ। ਅੱਲੇ ਆ ਗੈਰੀ ਇੱਧਰਲੇ ਬੰਨੇ ਕੈਮਰਾ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਿਹਾ ਵੀਰੇ।
ਚੜ੍ਹਦੀ ਕਲਾ? ਕਿਵੇਂ ਆ ਕੰਮਕਾਰ? ਹਾਂ, ਕੰਮਕਾਰ ਚੰਗਾ ਚੱਲਦਾ। ਤੇ ਇੱਕ ਗੱਲ ਤੁਹਾਨੂੰ ਸ਼ੁਰੂ 'ਚ ਹੀ ਦੱਸਦਾ ਨਾ ਵੀ ਇਸ ਫਾਰਮ ਤੋਂ ਵੇਚਣ ਵਾਲੇ ਸੱਜਣ ਵੀ ਮਾਲ ਬਾਈ ਹੋਰਾਂ ਤੋਂ ਲੈ ਜਾਂਦੇ ਨੇ ਤੇ ਬਾਹਰ ਦਾ ਗਾਹਕ ਵੀ ਬਹੁਤ ਗਿਣਤੀ 'ਚ ਮਾਲ ਲੈ ਕੇ ਜਾਂਦਾ। ਤੇ ਉਧਰਲੇ ਬੰਨੇ ਵੀ ਗਹਿਰੀ ਮਾਰਦੀ, ਪਿਛਲੇ ਬੰਨੇ ਉਹ ਜਾਨਵਰ ਵੀ ਦਿਖਾ ਦੇ ਸਾਰੇ। ਤੇ ਜਾਨਵਰ ਬਾਈ ਕੋਲੇ ਕਾਫੀ ਗਿਣਤੀ 'ਚ ਹੁੰਦੇ ਨੇ, ਮੰਡੀ ਵਾਲਾ ਸਿਸਟਮ ਹੀ ਹੁੰਦਾ।
ਹਾਂਜੀ ਵੀਰੇ, ਆਪਣੇ ਕੋਲੇ ਹੁੰਦੇ ਆ ਵੀਰੇ ਪੱਚੀ ਤੀਹ ਡੰਗਰ ਹਮੇਸ਼ਾ ਹੀ।
ਆ ਪੱਚੀ ਤੋਂ ਤੀਹ ਨਗ ਬਾਈ ਕੋਲੇ, ਮੱਝਾਂ ਤੋਂ ਲਾ ਕੇ, ਝੋਟੀਆਂ ਤੋਂ ਲਾ ਕੇ ਤੇ ਗਾਵਾਂ ਦੇ ਬ੍ਰਾਂਡ ਤੋਂ ਲਾ ਕੇ ਬਾਈ, ਹਨਾ?
ਹਾਂਜੀ ਹਾਂ, ਹਾਂਜੀ ਹਾਂ,
ਹਾਂ, ਐਚ ਐਫ ਤੋਂ ਲਾ ਕੇ ਜਿਵੇਂ ਹੋਰ ਵੀ ਬਾਹਰ ਦਾ ਗਾਹਕ ਵੀ ਲੈ ਜਾਂਦਾ ਬਾਈ ਫਾਰਮ।
ਹਾਂਜੀ ਹਾਂ ਵੀਰੇ, ਆਪਣੇ ਕੋਲੇ ਮਹਾਰਾਸ਼ਟਰ, ਗੁਜਰਾਤ ਬਹੁਤ ਗਾਵਾਂ ਵਗੈਰਾ ਦਾ।
ਜਿਵੇਂ ਯੂਪੀ ਜਾਪੀ ਵਾਲੇ ਸੱਜਣਾ ਨੇ ਲੈਣ ਆਉਣਾ ਹੋਵੇ ਇੱਥੋਂ ਕਰ ਦਾਂਗੇ ਸੈਟਿੰਗ ਸਾਰੀ।
ਹਾਂ ਹਾਂਜੀ ਹਾਂ, ਹਾਂਜੀ ਹਾਂ, ਬੇਫਿਕਰ ਹੋ ਕੇ ਆ ਜਾਣਗੇ ਬੇਫਿਕਰ।
ਹਾਂ, ਯੂਪੀ ਮਹਾਰਾਸ਼ਟਰ ਵਾਲੇ ਸੱਜਣ ਆ ਸਕਦੇ ਨੇ ਬਾਈ ਕੋਲੇ। ਸਟਾਰਟ ਕਿਹੜੇ ਪਾਸਿਓਂ ਕਰੀਏ ਹੁਣ?
ਸਟਾਰਟ ਵੀਰੇ ਜਿੱਧਰੋਂ ਮਰਜ਼ੀ ਕਰ ਲਓ, ਆਪਣੇ ਕੋਲੇ ਤਾਂ ਤਿੰਨੇ ਨਗੀਨੇ ਆ।
ਇੱਥੋਂ ਕਰ ਲੈਣੇ ਆ ਮੱਝ ਤੋਂ।
ਇੱਥੋਂ ਕਰ ਲਓ, ਇੱਥੋਂ ਕਰ ਲਓ।
ਆਜ ਖੋਲ ਕੇ ਤੋੜ ਦੋ। ਸੂਆ ਕਿਹੜਾ ਬਾਈ ਇਹਦਾ?
ਸੂਆ ਵੀਰੇ ਇਸ ਵਾਰ ਇਹ ਤੀਜਾ ਸੂਈ ਹੈ ਜੀ।
ਬੱਚਾ ਕੀ ਆ ਨਾਲ?
ਬੱਚਾ ਇਹਦੇ ਮਗਰ ਮੇਲ ਆ ਜੀ।
ਨਾਲ ਇਹਦੇ ਆ ਗਿਆ ਮੇਲ ਕਾਫ। ਸੂਆ ਹੈਗਾ ਤੀਜਾ। ਕਿੰਨੇ ਦਿਨ ਦੀ ਸੂਈ ਆ ਬਾਈ?
ਸੂਈ ਨੂੰ ਹੋ ਗਿਆ ਅੱਜ ਛੇਵਾਂ ਦਿਨ ਆ ਭਰਾ।
ਛੇਵਾਂ ਸੱਤਵਾਂ ਦਿਨ ਬਾਈ ਕਹਿੰਦਾ ਸੂਈ ਨੂੰ ਆ। ਕੱਦ ਕਾਠ ਦਰਮਿਆਨਾ, ਪਰ ਜਿਹੜੀ ਥੱਲੇ ਦੀ ਇਹਦੀ ਕੁਆਲਿਟੀ ਆ, ਉਹ ਕੁਆਲਿਟੀ ਸੱਜਣੋ ਟੌਪ।
ਝੋਲੀ ਝਾਲੀ ਬਹੁਤ ਚੰਗੀ ਆ ਪ੍ਰਧਾਨ ਇਹਦੀ,
ਇਹ ਇਹ ਇੱਥੋਂ ਘੁਮਾ ਕੇ ਰੋਕ ਲਾ ਤੇ ਇੱਥੋਂ ਲੰਬਾਈ ਲਮੂਈ ਦਿਖਾ ਦੇ ਗੈਰੀ, ਆਰਡਰ ਉਡਰ ਦਿਖਾ ਦੇ ਤੇ ਅਗਲੇ ਬੰਨਿਓ ਆਰਡਰ ਵੀ ਅਗਲੇ ਬੰਨਿਓ ਦਿਖਾ ਦੇ, ਨੇੜੇ ਲਾ ਕੇ ਸਮਾਰ ਕੇ।
ਸਿੰਘ ਸੁੰਗ ਦੀ ਵੀ ਬਹੁਤ ਚੰਗੀ ਆ ਭਰਾ,
ਸਿੰਘ ਸੁੰਗ ਦੀ ਕੁਆਲਿਟੀ ਵੀ ਚੰਗੀ ਆ। ਤੇ ਸੂਆ ਆ ਗਿਆ ਤੀਜਾ ਤੇ ਆਰਡਰ ਆ ਗਿਆ ਪੂਰਾ ਚੌੜਾ, ਚੌੜੇ ਆਰਡਰ ਚ ਆ ਗਈ ਤੇ ਢਾਂਚੇ ਦੀ ਵੀ ਚੌੜੇ ਦੀ ਆ। ਤੇ ਜਿਹੜਾ ਥਣ ਆ, ਥਣ ਵੀ ਇਹਨੂੰ ਕੁਆਲਿਟੀ ਦਾ ਲੱਗਿਆ ਥੱਲੇ ਜੇ ਗੱਲਬਾਤ ਕਰ ਲਈਏ।
ਬਹੁਤ ਸੋਹਣਾ ਥਣ ਲੱਗਿਆ ਜੀ।
ਚਬਾਈ ਚਬੂਈ ਦੀ ਕਿਵੇਂ ਆ ਬਾਈ?
ਚਵਾਈ ਦੀ ਵੀਰੇ ਇੱਕ ਸੌ ਦਸ ਪਰਸੈਂਟ ਨਿਕਲੂ।
ਇੱਕ ਸੌ ਦਸ, ਸੌ ਤੋਂ ਵੀ ਬਾਹਰੇ,
ਹਾਂ, ਇੱਕ ਸੌ ਦਸ ਨਿਕਲੂ।
ਸੌ ਤੋਂ ਵੀ ਬਾਹਰੇ ਆ ਬਾਈ ਕਹਿੰਦਾ ਚਵਾਈ ਦੀ। ਤੇ ਅਗਲੇ ਬੰਨਿਓ ਦਿਖਾ ਦੇ ਉਸਤਾਦ ਨੇੜੇ ਲਾ ਕੇ।
ਜੇ ਸਿੱਖਣੀ ਹੋਵੇ ਚਵਾਈ ਕਰਨਾ ਸਿੱਖ ਵੀ ਸਕਦਾ ਤੇ ਕੋਈ ਤਾਂ ਵੀ ਕੋਈ ਪ੍ਰੋਬਲਮ ਨਹੀਂ।
ਅੱਛਾ, ਆ ਨੇੜੇ ਲਾ ਕੇ ਦਿਖਾ ਦੇ, ਇਧਰੋਂ ਥੋੜਾ ਕੈਮਰੇ ਕਰਕੇ ਮੰਨਦੀ ਆ ਦਿੱਕਤ ਜੀ ਹੈ ਨਾ। ਇੱਥੋਂ ਇੱਥੋਂ ਦਿਖਾ ਆਰਡਰ, ਹੁਣ ਅੱਗੇ ਪਿੱਛੇ ਦਾ ਆਰਡਰ ਆ ਜੇ ਗੱਲਬਾਤ ਕਰ ਲਈਏ।
ਹਾਂ ਜੀ ਹਾਂ।
ਕਿੰਨਾ ਕੁ ਦੁੱਧ ਤਿਆਰੀ ਦਾ ਛੇ ਦਿਨਾਂ ਦੀ ਸੂਈ ਥੱਲੇ?
ਦੁੱਧ ਵੀਰੇ ਥੱਲੇ ਹੁਣ ਗਿਆਰਾਂ ਲੀਟਰ ਤੋਂ ਬਾਹਰ ਹੈ ਜੀ।
ਗਿਆਰਾਂ ਤੋਂ ਬਾਹਰ ਆ।
ਹਾਂ, ਦੁੱਧ ਪੰਦਰਾਂ ਕਿਲੋ ਦੇਊ ਵੀਰੇ।
ਪੀਕ ਲੈਵਲ ਤੇ ਕਿੰਨਾ ਪਾ ਦੂ? ਚੌਦਾਂ ਪੰਦਰਾਂ ਦੇ ਏੜ ਗੇੜ ਪੀਕ ਲੈਵਲ ਤੇ ਆਊਗੀ, ਜਦੋਂ ਮੈਲੇ ਮੂਲੇ ਚੱਲੂਗੀ ਪਾ ਦੂਗੀ।
ਹਾਂ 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 ਹਾਂ, ਜਿੱਦੇ ਇਹਨੂੰ ਵੀਹ ਦਿਨ ਹੋ ਗਏ ਸੂਈ ਨੂੰ, ਉਹਦੇ ਪੰਦਰਾਂ ਲੀਟਰ ਮਿਲ ਜੂ ਤਿਆਰ ਹੋ ਕੇ।
ਆ ਇੱਥੋਂ ਇੱਥੋਂ ਦਿਖਾ ਗੈਰੀ ਸਾਈਡ ਤੋਂ ਅਗਲੇ ਬੰਨੇ ਵੀ ਲੇਵਾ ਪੂਰਾ ਤੇ ਇੱਥੋਂ ਪਛਾਣ ਤੋਂ ਦਿਖਾ ਦੇ, ਉਰੇ ਆ ਕੇ ਇਧਰਲੇ ਬੰਨੇ ਵੀ ਦਿਖਾ ਦੇ।
ਆਰਡਰ ਸ਼ੂ ਤੱਕ ਟੱਚ ਕਰਦਾ, ਚੌੜੇ ਆਰਡਰ ਦੀ ਆ।
ਇਹ ਬਾਲੇ ਖਰੇ ਇਲਾਕੇ ਦੀਆਂ ਵੀਰੇ, ਹਿਸਾਰ ਦੀਆਂ ਨੇ ਇਹ ਮਈਆਂ।
ਅੱਛਾ, ਹਿਸਾਰ ਏਰੀਏ ਦੀ ਮੈਂ ਆ।
ਹੂੰ ਹਾਂ ਹਾਂ, ਦੁੱਧ ਨੂੰ ਇਹ ਖਰੀਆਂ ਨਿਕਲਦੀਆਂ ਹੁੰਦੀਆਂ ਭਰਾ।
ਤੇ ਦੁੱਧ ਦੱਧ ਨੂੰ ਓਕੇ ਦੀ ਰਿਪੋਰਟ ਨੇ, ਲੰਮਾ ਟਾਈਮ ਦੁੱਧ ਦੇਣ ਵਾਲੀ, ਤਕਰੀਬਨ ਤਕਰੀਬਨ ਦੁੱਧ ਨੂੰ ਲੰਬੇ ਟਾਈਮ ਵਾਲੀਆਂ ਨੇ, ਜ਼ਿਆਦਾ ਆਰਡਰ ਤੇ ਮਾਰ ਰਹੇ, ਆਰਡਰ ਕੁਆਲਿਟੀ ਦਾ।
ਹਾਂ, ਤੇ ਇੱਕ ਹੋਰ ਕੁਆਲਿਟੀ ਇਹਨਾਂ ਇਹ ਲੰਮਾ ਸਮਾਂ ਦੁੱਧ ਦਿੰਦੀਆਂ, ਆਪ ਡਰਾਈ ਕਰਨ ਵਾਲਾ ਕੰਮ ਹੁੰਦਾ ਇਹਨਾਂ ਨੂੰ, ਗਾਵਾਂ ਵਾਲਾ ਕੰਮ ਹੀ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ। ਨਾਲ ਆ ਗਿਆ ਮੇਲ ਕਾਫ, ਸੂਆ ਛੇ ਦਿਨ ਦਾ, ਗਿਆਰਾਂ ਤੋਂ ਬਾਰੇ ਦੁੱਧ ਹੁਣ ਰੈਡੀ।
ਹਾਂਜੀ ਹਾਂ ਵੀਰੇ, ਹਾਂ।
ਚਬਾਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਵੀਰੇ।
ਫੋਕੀ ਜਮਾ।
ਹਾਂਜੀ ਹਾਂ,
ਹਾਂ, ਧਾਰਾਂ ਵੀ ਦਿਖਾ ਦੇ ਮਾਰ ਕੇ ਫਿਰ ਇਹਦੀਆਂ ਨਾਲ ਨਾਲ।
ਧਾਰਾਂ ਦਿਖਾ ਦੇਣੇ ਮੈਂ।
ਆ ਗਈ ਜੀ। ਆ ਘਰ ਦੇ ਬੱਚਾ ਬੰਨੇ ਤੇ ਧਾਰਾਂ ਧੂਰਾਂ ਦਿਖਾ ਦੇ ਮਾਰ ਕੇ।
ਆ ਗਈ ਵੀਰੇ, ਆ ਗਈ।
ਥੱਲੀ ਮਾਰੇਗਾ
ਥੱਲੀ ਮਾਰ ਦਾਂਗੇ ਤਾਂ ਕੀ ਆ, ਬਸ ਕੋਈ ਗੱਲ ਨਹੀਂ।
ਧਾਰਾਂ ਧੂਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾ ਦੇਣਾ। ਤੇ ਥਣ ਥੁਣ ਦੀ ਗੱਲਬਾਤ ਕਰ ਲਈ, ਜਾਂ ਐਨ ਬਣਾਇਆ ਪੂਰਾ ਟੌਪ ਕੁਆਲਿਟੀ ਦਾ।
ਚੀਚੀ ਜਿੰਨੀ ਮੋਟੀ ਚੋਣ ਪੈਂਦਾ ਭਰਾ ਇਹਦਾ।
ਇੱਥੇ ਤੋਂ ਚਵਾਈ ਚਬੂਈ ਚੈੱਕ ਕਰ ਸਕਦੇ ਹੋ। ਬਾਕੀ ਜਿਹੜੇ ਸੱਜਣ ਨੇ ਆਨਲਾਈਨ ਮੰਗਾਉਣੀ ਆ, ਬਾਈ ਨਾਲ ਗੱਲਬਾਤ ਕਰ ਸਕਦਾ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਵੀਰੇ ਇਹਦਾ ਲੈਣ ਦੇਣ ਪਚਾਨਵੇਂ ਹਜ਼ਾਰ ਰੁਪਈਆ ਜੀ।
ਲੈਣ ਦੇਣ ਪਚਾਨਵੇਂ ਆ, ਮਾਫੀ ਕੁਛ ਕਰ ਦਿਆਂਗੇ ਉਹਦੇ ਚੋਂ।
ਹਾਂ ਹਾਂ, ਕੋਈ ਗੱਲ ਨਹੀਂ, ਛੋਟ ਛੱਪਾ ਤਾਂ ਕਰਾਂਗੇ ਪ੍ਰਧਾਨ।
ਆ ਛੋਟ ਛੱਪਾ ਬਾਈ ਕਹਿੰਦਾ ਉਹਦੇ ਚੋਂ ਕਰ ਦਿਆਂਗੇ ਆਪਾਂ। ਰੇਟ ਇਹਦਾ ਹੈਗਾ ਪਚਾਨਵੇਂ ਹਜ਼ਾਰ। ਕਰੀਆਂ ਇਹਨੂੰ ਮਾੜੀ ਜੀ, ਮੈਂ ਇੱਧਰ ਨੂੰ ਕਰਦੇ ਮਾੜੀ ਜੀ, ਥਣ ਥੁਣ ਦਿਖਾ ਦਈਏ। ਥਣ ਥੁਣ ਐਨ ਬਣਾਉਂਦੀ ਆ ਪੂਰਾ।
ਬਾਹਲੀ ਚੰਗੀ ਝੋਲੀ ਆ ਬਾਈ।
ਹਾਂ, ਗੁੱਲੇ ਵਾਲਾ ਐ ਨੂੰ ਕਰਦੇ, ਐ ਨੂੰ ਕਰਦੇ ਮਾੜੀ ਜੀ। ਥਣ ਥੁਣ ਸੱਜਣੋਂ ਝੋਟੀ ਨੂੰ ਲੱਗਿਆ ਚੰਗਾ। ਜੇ ਗੱਲਬਾਤ ਕਰ ਲਈ, ਆਰਡਰ ਵੀ ਚੰਗਾ ਦਿਖਾਉਂਦੀ ਆ। ਤੇ ਸੂਆ ਇਹਦਾ ਆ ਗਿਆ ਤੀਜਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਬੂਰੀ, ਕਿਉਂਕਿ ਬੂਰੀ ਦੀ ਡਿਮਾਂਡ ਅਕਸਰ ਜ਼ਿਆਦਾ ਰਹਿੰਦੀ ਆ।
ਹਾਂਜੀ ਹਾਂ
ਇਹਦਾ ਕਿਹੜਾ ਸੂਆ ਬਾਈ?
ਵੀਰੇ, ਇਹਦਾ ਸੂਆ ਇਸ ਵਾਰ ਇਹ ਵੀ ਤੀਜਾ ਸੂਈ ਹੈ ਜੀ।
ਠੀਕ ਹੈ ਜੀ।
ਹਾਂ, ਸੂਈ ਨੂੰ ਇਹਨੂੰ ਹੋ ਗਿਆ ਹਫਤਾ ਵੀਰੇ।
ਇਹ ਹੈਗੀ ਇੱਕ ਹਫ਼ਤੇ ਦੀ ਸੂਈ ਹੋਈ।
ਹਾਂ, ਇਹਦੇ ਨਾਲ ਵੀ ਮੇਲ ਆ ਵੀਰੇ।
ਇਹਦੇ ਨਾਲ ਬੱਚਾ ਕੀ ਆ? ਇਹਦੇ ਨਾਲ ਵੀ ਮੇਲ ਕਾਫ ਹੈ।
ਹਾਂ,
ਇਹ ਵੀ ਤੋੜ ਦੋ ਜੀ ਖੋਲ ਕੇ। ਇੱਕ ਹਫ਼ਤੇ ਦੀ ਸੂਈ ਥੱਲੇ ਦੁੱਧ ਕਿੰਨਾ ਜੀ?
ਇਹ ਥੱਲੇ ਹੁਣ ਦਸ ਕਿਲੋ ਤੋਂ ਬਾਹਰ ਆਈ।
ਦਸ ਤੋਂ ਬਾਰੇ ਆ।
ਹਾਂ ਜੀ ਹਾਂ, ਹਾਂ ਜੀ ਹਾਂ, ਇਹ ਬਹੁਤ ਇਹ ਫੁੱਲ ਸਾਈਜ਼ ਚ ਆ ਗਈ।
ਇਹਦਾ ਕੱਦ ਵਿੱਢਾ ਆ ਗਿਆ ਵੱਡਾ। ਇਹ ਆ ਗਈ ਵੱਡੇ ਕੱਦ ਕਾਠ ਚ ਤੇ ਆ ਗਈ ਸੱਜਣੋ ਬੂਰੀ, ਜਿਵੇਂ ਅਕਸਰ ਕਹਿੰਦੇ ਹੁੰਦੇ ਆ ਵੀ ਇਹ ਆ ਗਈ ਤੇਲੀਆ ਬੂਰੀ। ਆਰਡਰ ਚੰਗਾ ਦਿਖਾਉਂਦੀ ਆ ਤੇ ਥਣ ਥੁਣ ਵੀ ਚੰਗਾ ਲੱਗਿਆ। ਤੇ ਮੇਨ ਗੱਲ ਆ ਜਿਹੜੀ ਯਾਰ ਬਾਡੀ ਵਾਲੀ ਮੈਂ ਆ ਗਈ, ਲੰਬੀ ਲੰਬੀ ਬਹੁਤ ਆ। ਜੇ ਗੱਲਬਾਤ ਕਰ ਲਈਏ, ਨਾਲ ਇਹਦੇ ਵੀ ਮੇਲ ਆ ਬਾਈ,
ਹਾਂ ਹਾਂ, ਮੇਲ ਆ ਵੀਰੇ। ਥਣ ਬਹੁਤ ਸੋਹਣਾ ਕੱਢਦੀ ਆ ਪਸਮ ਕੇ ਪ੍ਰਧਾਨ।
ਆ ਨਾਲ ਇਹਦੇ ਵੀ ਮੇਲ ਆ। ਤੇ ਕੋਸ਼ਿਸ਼ ਆਪਾਂ ਕਰਾਂਗੇ ਵੀ ਧਾਰਾਂ ਇਹਦੀਆਂ ਵੀ ਤੁਹਾਨੂੰ ਦਿਖਾ ਦਈਏ ਮਾਰ ਕੇ, ਕਿਉਂਕਿ ਜਿਹੜੇ ਸੱਜਣ ਨੇ ਦੂਰ ਦਰਾਡੇ ਵਾਲੇ ਨੇ ਕਿਸੇ ਨੇ ਮੰਗਾਉਣੀ ਹੁੰਦੀ ਆ, ਬਾਈ ਨਾਲ ਸੰਪਰਕ ਕਰ ਲਿਓ। ਲੈ ਧਾਰਾਂ ਇਹਦੀਆਂ ਵੀ ਦਿਖਾ ਦੇ ਬਾਈ ਮਾਰ ਕੇ, ਧਾਰਾਂ ਤੁਹਾਨੂੰ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ ਆਪਾਂ।
ਹਾਂ, ਧਾਰਾਂ ਮਾਰ ਦੇਣੇ ਕੋਈ।
ਸੂਆ ਇਹਦਾ ਹੈਗਾ ਬਾਈ ਤੀਜਾ, ਸੂਆ ਇਹ ਵੀ ਤੀਜਾ।
ਹਾਂ ਵੀਰੇ, ਇਹ ਵੀ ਤੀਸਰਾ ਸੂਈ ਹੈ ਇਹਦੀ।
ਤੇ ਮੈਂ ਆ ਗਈ ਬਾਡੀ ਵਾਲੀ ਜੇ ਗੱਲਬਾਤ ਕਰਨੀ ਹੈ।
ਹਾਂ ਜੀ ਹਾਂ,
ਆ ਗਈ ਜੀ।
ਆ ਗਈ ਵੀਰੇ, ਆ ਗਈ ਆ
ਆ ਘਰ ਦੇ ਬੱਚਾ ਬੰਨੇ ਤੇ ਧਾਰਾਂ ਦਿਖਾ ਦੇ ਮਾਰ ਕੇ। ਥੋੜਾ ਜਿਹਾ ਡਰਦੀ ਆ ਗੈਰੀ, ਟੂ ਐਕਸ ਤੇ ਕਰਕੇ ਦਿਖਾ ਦੀ ਇੱਥੋਂ।
ਬਾਈ।
ਅਗਲੇ ਥਾਣਾ ਚੋਂ ਵੀ ਦਿਖਾ ਦੇ ਬਾਈ ਮਾਰ ਕੇ। ਧਾਰਾਂ ਧੂਰਾਂ ਸੱਜਣੋਂ ਮਾਰ ਕੇ ਤੁਹਾਨੂੰ ਆਪਾਂ ਦਿਖਾਤੀਆਂ ਦੋਨੇ ਪਸ਼ੂਆਂ ਨੇ। ਇੱਕ ਗੱਲ ਹੋਰ ਦੱਸ ਦੇਣਾ, ਜਿਹੜਾ ਸਮਾਂ ਸਮਾਂ ਹੁਣ ਦੁਪਹਿਰ ਦਾ ਤਕਰੀਬਨ ਢਾਈ ਤਿੰਨ ਵਜੇ ਦਾ ਸਮਾਂ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਦੇਖੋ ਥਣ ਕਿਹੋ ਜਿਹਾ ਕੱਢਿਆ ਵੀਰੇ,
ਬਾਕੀ ਖਿੜਦੀ ਝੋਟੀ ਚੰਗੀ ਆ ਥੱਲਿਓਂ, ਚਵਾਈ ਚ ਚਵਾਈ ਚਬੂਈ ਦੀ ਪੋਲੀ ਆ।
ਨਾਰ ਵਾਂਗੂ ਚੱਲੂ, ਨਾਰ ਵਾਂਗੂ। ਹਾਂ, ਬਹੁਤ ਇੱਕ ਨੰਬਰ।
ਪੈਸੇ ਇਹਦੇ ਕਿੰਨੇ ਲਵਾਂਗੇ ਫਿਰ ਬੂਰੀ ਦੇ?
ਪੈਸੇ ਵੀਰੇ ਇਹਦੇ ਲੈਣ ਦੇ ਨੱਬੇ ਹਜ਼ਾਰ ਰੁਪਈਆ ਜੀ।
ਕਰ ਦਿਆਂਗੇ ਮਾਨਤਾਨ ਆ ਨੱਬੇ ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂ, ਮਾਨਤਾਨ ਕਰਦਾ ਕੋਈ ਗੱਲ।
ਇਹ ਦੇਣੀ ਆ ਨੱਬੇ ਦੀ ਤੇ ਇੱਕ ਨੰਬਰ ਵਾਲੀ ਬਾਈ ਕਹਿੰਦਾ ਦੇਣੀ ਆ ਪਚਾਨਵੇਂ ਦੀ। ਮਾਨਤਾਨ ਦੋਹਾਂ ਚ ਹੋ ਜਾਊਗਾ। ਜੇ ਕਿਸੇ ਸੱਜਣ ਨੇ ਜੋੜਾ ਲੈਣਾ ਤਾਂ ਜੋੜੇ ਚੋਂ ਵੀ ਕਰ ਦਾਂਗੇ।
ਹਾਂ, ਜੋੜੇ ਚੋਂ ਕੋਈ ਨਾ ਉਸ ਹਿਸਾਬ ਨਾਲ ਕਰ ਦਾਂਗੇ ਜੇ ਜੋੜਾ ਲੈਣਾ ਵੀਰੇ ਕਿਸੇ ਨੇ।
ਤੇ ਹੁਣ ਗਹਿਰੀ ਇੱਧਰਲੇ ਬੰਨੇ ਲਿਆ, ਹੁਣ ਆ ਆ ਟਰੱਕ ਤੇ ਮਾਰਦੇ ਰੇਲ ਦੇ ਇੰਜਣ ਤੇ ਕੈਮਰਾ ਇੱਕ ਵਾਰੀ।
ਆ ਰੇਲ ਦਾ ਇੰਜਣ ਹੀ ਆ। ਕੱਦ ਕਾਠ ਦਾ ਆਈਡੀਆ ਕਰਾ ਦੇ ਪਛਾਣ ਨੂੰ ਹੋ ਕੇ ਵੀ ਇਹਦਾ ਕੱਦ ਮੇਰੇ ਕੱਦ ਦੇ ਤਕਰੀਬਨ ਤਕਰੀਬਨ ਬਰਾਬਰ ਹੀ ਆਉਂਦਾ।
ਹਾਂ ਬਰਾਬਰ ਹੈ ਵੀਰੇ, ਇਹਦਾ ਕੱਦ ਹੋਣਾ ਘੱਟ ਤੋਂ ਘੱਟ ਐ ਮੰਨ ਕੇ ਚਲੋ ਪੰਜ ਫੁੱਟ ਨੌ ਇੰਚ ਦੀ ਹੋਵੇ, ਦਸ ਦੀ ਹੋਵੇ।
ਘੋੜੇ ਵਾਲਾ ਕੰਮ ਆ, ਜਿਵੇਂ ਘੋੜਿਆਂ ਦਾ ਇੰਚਾਂ 'ਚ ਮਿਣਦੇ ਹੁੰਦੇ ਨੇ ਵੀ ਇਹ ਚੌਂਹਠ ਇੰਚ ਦਾ ਘੋੜਾ ਆ ਗਿਆ, ਪੈਂਹਠ ਇੰਚ ਦਾ ਆ ਗਿਆ।
ਹਾਂ, ਘੋੜੇ ਵਾਲਾ ਕੰਮ ਹੈ। ਹਾਂਜੀ ਹਾਂਜੀ ਹਾਂ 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 ਹਾਂ
ਜਿਹੜੇ ਹਿਸਾਬ ਨਾਲ ਇਹਦਾ ਕੱਦ ਕਾਠ, ਲੈਗ ਸਕੋਰ ਦੀ ਬਹੁਤ ਮਜ਼ਬੂਤ ਆ ਹਨਾ।
ਹਾਂ ਬਹੁਤ ਮਜ਼ਬੂਤ ਆ। ਨਾਲੇ ਆਰਡਰ ਦੇਖੋ ਵੀਰੇ, ਜਮਾ ਲੈਗ ਤੋਂ ਉੱਪਰ, ਖੁੱਚ ਤੋਂ ਉੱਪਰ ਜਾ ਰਿਹਾ।
ਸੂਆ ਕਿਹੜਾ ਇਹਦਾ?
ਸੂਆ ਵੀਰੇ ਓਰੀਜਨਲ ਦੂਜਾ, ਮੂੰਹੋਂ ਚਾਰ ਦੰਦਾ ਵੀਰੇ।
ਸਿਰਫ ਚਾਰ ਦੰਦ।
ਹਾਂ, ਚਾਰ ਦੰਦ।
ਖੋਲ ਕੇ ਤੋਰ ਦੇ ਇਹਨੂੰ। ਬੱਚਾ ਕੀ ਆ ਨਾਲ?
ਬੱਚਾ ਵੀਰੇ ਫੀਮੇਲ ਆ, ਬਹੁਤ ਚੰਗੇ ਸੀਮਨ ਦੀ ਆ ਵੀਰੇ ਇਹ।
ਨਾਲ ਵੀ ਬੱਚੀ ਆ। ਆ ਸੱਜਣੋ, ਇਹਦਾ ਆਪ ਵੀ ਬੱਚੀ ਆ, ਇਹਦੇ ਨਾਲ ਵੀ ਬੱਚੀ ਆ। ਤੇ ਇੱਥੋਂ ਦਿਖਾ ਗਿਆ ਇਹਦੀ ਸਮਾਰ ਕੇ ਓਏ, ਆਰਡਰ ਊਡਰ ਦਿਖਾ ਦੇ ਇਹਦਾ। ਤੇ ਕੱਦ ਵਿੱਡ ਵੀ ਫੁੱਲ ਵੱਡਾ ਤੇ ਲੈਗ ਸਕੋਰ ਆ ਜਿਹੜਾ ਮੇਨ ਗੱਲ ਹੁੰਦੀ ਆ ਗਾਵਾਂ 'ਚ, ਉਹ ਪੂਰਾ ਮਜ਼ਬੂਤ ਆ ਬੱਚੀ ਦਾ। ਕੱਦ ਵਿੱਡ ਵੀ ਚੰਗਾ ਤੇ ਲੰਬਾਈ ਵੀ ਚੰਗੀ ਆ।
ਇਹ ਵੀਰੇ ਇਹਦੇ ਸੀਮਨ ਵਗੈਰਾ ਦਾ ਆਪਾਂ ਨੂੰ ਪੂਰੀ ਪੂਰੀ ਡਿਟੇਲ ਆਈ ਆ ਵੀਰੇ, ਬਹੁਤ ਚੰਗੇ ਫਾਰਮ ਚੋਂ ਲਈ ਆ ਇਹ।
ਕਿਹੜੇ ਸੀਮਨ ਦੀ ਆਪ ਇਹ?
ਇਹ ਵੀਰੇ ਆਪ ਹੈਗੀ ਹੈਗੀ ਆਪਣੇ ਉਹਦੀ ਉਹ jupiter ਦੀ ਹੈ ਤੇ ਪਿੱਛੇ ਇਹਦੀ ਬੱਚੀ ਹੈ ਜੀ radio ਦੇ।
ਠੀਕ ਆ ਜੀ। ਉਹ ਹੈਗੀ ਆ radio ਦੀ।
ਹਾਂ, ਪਤਾ ਆਪਾਂ ਨੂੰ ਇਹਦੀ ਮਾਂ ਦਾ ਰਿਕਾਰਡ ਵੀ ਦੱਸਿਆ ਸੀ ਮਾਲਕਾਂ ਨੇ, ਉਹ ਹੁਣ ਮੈਂ ਭੁੱਲ ਗਿਆ ਜੀ, ਮੈਂ ਜਿਹਨੂੰ ਚਾਹੀਦਾ ਹੋਇਆ ਪਤਾ ਕਰਕੇ ਵੀ ਦੱਸ ਸਕਦੇ।
ਉਹ ਆਪਾਂ ਮਤਲਬ ਇਹਦੀ ਮਾਂ ਤੱਕ ਦਾ ਰਿਕਾਰਡ ਵੀ ਕਨਫਰਮ ਕਰਾ ਦਾਂਗੇ ਆ।
ਹਾਂ ਹਾਂ, ਛਪੰਜਾ ਸਤਵੰਜਾ ਲੀਟਰ ਇਹਦੀ ਮਾਂ ਦੁੱਧ ਦਿੰਦੀ ਰਹੀ ਹੈ ਜੀ।
ਠੀਕ ਆ ਜੀ। ਇਹਦਾ ਸੂਆ ਕਿਹੜਾ?
ਸੂਆ ਵੀਰੇ ਦੂਜਾ, ਪਲੂਨੇ ਨੇ ਛਿਆਲੀ ਸੰਤਾਲੀ ਕਿਲੋ ਦੁੱਧ ਦਿੱਤਾ ਜੀ।
ਛਿਆਲੀ ਸੰਤਾਲੀ ਦਾ ਪਹਿਲਣ ਦਾ ਰਿਕਾਰਡ ਆ। ਹੁਣ ਸੂਈ ਕਦੋਂ ਆ ਬਾਈ ਇਹ?
ਸੂਈ ਅੱਜ ਸਵੇਰੇ ਆ ਵੀਰੇ, ਜੇਰ ਆ ਉੱਥੇ ਪਈ ਆ, ਦਿਖਾ ਦਾਂਗੇ ਆਪਾਂ ਕੋਈ।
ਆ ਜੇਰ ਜੂਰ ਵੀ ਡਾਨਾ ਤੇ ਥਣ ਥੁਣ ਵੀ ਕੁਆਲਿਟੀ ਦਾ। ਬਾਕੀ ਯਾਰ ਆਪਾਂ ਕਹਿ ਸਕਦੇ ਆ ਵੀ ਇਹ ਪੰਜ ਸਟਾਰ ਨਗੀਨਾ ਦਿਖਾ ਰਿਹਾ ਤੁਹਾਨੂੰ ਮੈਂ ਇੱਕ। ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ, ਲੈਗ ਸਕੋਰ ਤੋਂ ਲਾ ਕੇ, ਕੱਦ ਤੋਂ ਲਾ ਕੇ, ਆਰਡਰ ਤੋਂ ਲਾ ਕੇ, ਥਣਾਂ ਤੋਂ ਲਾ ਕੇ ਤੇ ਉੱਤੇ ਜਿਹੜੀ ਰੀੜ ਦੀ ਹੱਡੀ ਆ ਉਹਦੇ ਤੋਂ ਵੀ ਲਾ ਕੇ ਬਿਲਕੁਲ ਸਿੱਧੀ ਆ, ਕੋਈ ਲੇਦ ਫੇਦ ਨਹੀਂ ਹੈਗੀ। ਕੱਦ ਵੱਡਾ, ਫੁੱਲ ਵੱਡਾ। ਐ ਆ ਜੇਰ ਤੇ ਵੀ ਮਾਰ ਦੇ ਇਧਰਲੇ ਬੰਨੇ ਕੈਮਰਾ।
ਆ ਪਈ ਆ ਵੀਰੇ ਜੇਰ ਇਹਦੀ।
ਆ ਪਈ ਆ ਜੇਰ ਤੇ ਨਾਲ ਵੀ ਇਹਦੇ ਬੱਚੀ ਆ। ਕਹਿ ਰਹੀ ਬੱਚੀ ਵੱਲ ਵੀ ਲਿਆ ਕੈਮਰਾ ਓਏ।
ਹਾਂ, ਬੱਚੀ ਬਹੁਤ ਸੋਹਣੀ ਆ,
ਕਰੀ ਖੜੀ ਮਾੜੀ ਜੀ ਬੱਚੀ ਨੂੰ ਖੜੀ ਕਰਕੇ ਦਿਖਾ ਦੇ।
ਪਿੰਕ ਨੋਜ਼ ਆ ਵੀਰੇ, ਪਿੰਕੀ ਅੱਖਾਂ ਨੇ ਇਹਦੀਆਂ। ਉੱਠ ਪੁੱਤ ਓਏ।
ਬੱਚੀ ਵੀ ਟੌਪ ਕੁਆਲਿਟੀ ਦੀ ਆ। ਕਰਦੇ ਖੜੀ ਮਾੜੀ ਜੀ, ਸੁਸਤ ਕਰਦੀ ਜਿਆਦੇ ਪਿਆਦਾ ਬੋਲਾ ਬੂਲਾ ਦਾ ਇਹਨੂੰ।
ਹਾਂ, ਬੋਲਾ ਵੱਧ ਪੀ ਗਈ ਵੀਰੇ।
ਹਾਂ, ਆ ਗਈ ਜੀ, ਕਰ ਦਿਓ ਬੰਨੇ।
ਆ ਗਈ ਆ ਗਈ।
ਤੇ ਨਾਲ ਵੀ ਇਹਦੇ ਬੱਚੀ ਆ ਤੇ ਦੰਦਾਂ 'ਚ ਚਾਰ ਦੰਦ ਵਾਲਾ। ਧਾਰਾਂ ਧੂਰਾ ਤੁਹਾਨੂੰ ਦੋਏ ਪਾਸੇ ਬਹਿ ਕੇ ਮਾਰ ਕੇ ਦਿਖਾ ਦੇਣੇ।
ਪੰਪੀ ਹੈ ਜੀ, ਪੰਪੀ ਆ।
ਇਹ ਤਾਂ ਆਪਣਾ ਇਹਦਾ ਤਾਂ ਉਹ ਕੰਮ ਆ ਜਿਵੇਂ ਭਾਦੋਂ ਦੇ ਮੀਂਹ 'ਚ ਪੰਤਾਲੇ ਚੱਲਦੇ ਹੁੰਦੇ ਨੇ,
ਹਾਂ, ਦੁੱਧ ਦੀਆਂ ਨਦੀਆਂ ਬਣਾ ਦੂ ਜਿਹਦੇ ਘਰੇ ਬਾਗੀ।
ਭਾਦੋਂ ਦੇ ਮੀਂਹ 'ਚ ਪੰਤਾਲਿਆਂ ਵਾਲਾ ਸਿਸਟਮ ਹੈ ਸੱਜਣੋ। ਆਰਡਰ ਹੈਗਾ ਫਿਕਸ, ਕੁਆਲਿਟੀ ਹੈਗੀ ਆ ਟੌਪ। ਉਹ ਬੱਸ ਕਰ, ਬਾਹਲਾ ਨਾ ਡੋਲ ਥੱਲੇ ਫੇਰ ਆਪਦੀ ਨਾ ਹੋ ਇੰਨੀ।
ਥੱਲੇ ਦਰਿਆ ਚਲਾਤਾ।
ਪੈਸੇ ਇਹਦੇ ਫਿਰ
ਪੈਸੇ ਵੀਰੇ ਇਹਦੇ ਫੋਨ ਤੇ ਕਰਾਂਗੇ।
ਬਾਹਲੇ ਤਾਂ ਨਹੀਂ ਮੰਗਦੇ?
ਨਹੀਂ ਨਹੀਂ, ਬਾਹਲੇ ਨਹੀਂ ਮੰਗਦੇ,
ਹਾਂ, ਰੁਪਈਏ ਬਾਈ ਕਹਿੰਦਾ ਉਨੀ ਮੰਗਾਂਗੇ ਜਿੰਨੇ ਉੱਠਦੀ ਆ।
ਬਾਹਲੇ ਤਾਂ ਜਿੰਨਾ ਕੋਈ ਤਿੰਨ ਸਾਢੇ ਤਿੰਨ ਲੱਖ ਊਟ ਲੂਣ ਨੇ ਕੀ ਮੰਗ ਲਾਂਗੇ।
ਤੇ ਮੇਨ ਗੱਲ ਆ ਆ ਨਾਲ ਇਹਦੇ ਨਾਲ ਜਿਹੜੀ ਗੱਲ ਆ ਵੀ ਬੱਚੀ ਟੌਪ ਕੁਆਲਿਟੀ ਦੀ ਆਈ ਆ, ਬੱਚੀ ਬਹੁਤ ਟੌਪ ਕੁਆਲਿਟੀ ਦੀ ਆ ਤੇ ਆਪ ਵੀ ਟੌਪ ਕੁਆਲਿਟੀ ਦੇ।
ਹਾਂ, ਬੱਚੀ ਬਹੁਤ ਕੁਆਲਿਟੀ ਦੀ ਹੈ ਜੀ।
ਜਿਵੇਂ ਬਾਈ ਨੇ ਦੱਸਿਆ ਵੀ ਇਹਦੇ ਮਾਦਰ ਫਾਦਰ ਦਾ ਆਪਾਂ ਟੋਟਲ ਰਿਕਾਰਡ ਹੀ ਤੁਹਾਨੂੰ ਦਿਖਾ ਦਾਂਗੇ।
ਹਾਂ ਵੀਰੇ, ਉਹ ਦੱਸ ਸਕਦੇ ਹਾਂ ਆਪਾਂ।
ਆ ਨੰਬਰ ਬੋਲ ਦਿਓ ਜੀ ਆਪਣਾ,
ਨੰਬਰ ਵੀਰੇ ਹੈਗਾ ਜੀ ਆਪਣਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ, ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਾਨਵਰ ਤਿੰਨ ਦਿਖਾਏ ਨੇ, ਇੱਕ ਮੋਹਰਾ ਨਸਲ ਦੀ ਝੋਟੀ ਦਿਖਾਈ ਆ ਤੇ ਇੱਕ ਦਿਖਾਈ ਆ ਬੂਰੀ ਤੇ ਇੱਕ ਦਿਖਾਈ ਆ ਆ ਵੱਛੀ।
ਆਰਡਰ ਉਡਰ ਐਨ ਫਸਾਊਗੀ ਪੂਰਾ।
ਇਹ ਵੀਰੇ ਸਵੇਰੇ ਬੋਲੇ ਕੱਢੇ ਦੀ ਨਿਸ਼ਾਨੀਆਂ ਨੇ, ਦੇਖੋ ਲੇਵਾ ਇੱਥੇ ਸੀਗਾ, ਬੈਠਣ ਬੈਠਣ ਤੇ ਦਿੱਕਤ ਮੰਨਦੀ ਸੀ, ਮੈਂ ਕਿਹਾ ਚੱਲ ਕੱਢ ਦਨੇ।
ਠੀਕ ਹੈ ਗੱਲ। ਆ ਪੌੜੀ ਵਾਲਾ ਕੰਮ ਦੀ ਆ, ਪੌੜੀ ਵਾਲਾ ਸਿਸਟਮ ਦੀ।
ਹਾਂ ਜੀ ਹਾਂ
ਬਾਈ ਕਹਿੰਦਾ ਦੁੱਧ ਇਹਦੇ ਚੋਂ ਕੱਢਤਾ। ਕਿੰਨਾ ਕੁ ਦੁੱਧ ਪਾ ਦੂ ਇਸ ਵਾਰੀ?
ਵੀਰੇ, ਪੰਤਾਲੀ ਛਿਆਲੀ ਕਿਲੋ ਪਹਿਲੇ ਕੱਢਿਆ ਹੋਇਆ ਸੂਏ, ਇਸ ਵਾਰ ਤਾਂ ਅਗਲੇ ਦੀ ਸੇਵਾ ਆ ਗਈ, ਮੌਸਮ ਵੀ ਤੈਨੂੰ ਪਤਾ ਬਹੁਤ ਚੰਗਾ ਆ ਗਿਆ ਵੀਰੇ, ਹੈ ਚਾਹੇ ਪੰਜਾਹ ਤੋਂ ਟਪਾ ਲੇ, ਚਾਹੇ ਪਚਵੰਜਾ ਤੋਂ ਟਪਾ ਲੇ।
ਹਾਂ, ਇਸ ਵਾਰੀ ਮੌਸਮ ਵੀ ਚੰਗਾ ਆ ਰਿਹਾ ਅੱਗੇ। ਹਾਂ, ਕਿਸੇ ਚੰਗੇ ਫਾਰਮ ਵਾਲੇ ਸੱਜਣ ਦੇ ਕੰਮ ਦੀ ਆ। ਜੇ ਕਿਸੇ ਸੱਜਣ ਨੇ ਪੰਜ ਵੀ ਰੱਖਣੀਆਂ ਨੇ ਘਰੇ, ਮੇਰਾ ਖਿਆਲ ਆ ਇੱਕ ਰੱਖ ਲੇ ਹਨਾ।
ਹਾਂ, ਇੱਕ ਨਾ ਇੱਕੋ ਹੀ ਸਾਰ ਦੂ ਵੀਰੇ।
ਹਾਂ, ਇੱਕ ਨਾਲ ਕੰਮ ਸਿਰਾ ਹੋ ਜਾਊਗਾ।
ਹੂੰ ਪਿੱਛੇ ਵੀ ਇੱਕ ਨਾ ਇੱਕ ਫ੍ਰੀ ਵਾਲਾ ਕੰਮ ਆ।
ਤੇ ਬਾਕੀ ਹਾਂਜੀ ਇੱਕ ਨਾ ਇੱਕ ਨਗੀਨਾ ਆ ਮੇਲੇ ਮੂਲੇ ਤੇ ਜਿਹੜੇ ਸੱਜਣ ਨੇ ਕਰਨੇ ਨੇ ਜਾਨਵਰ ਤਿਆਰ।
ਹਾਂ, ਬਹੁਤ ਟੌਪ ਦੀ ਆ।
ਤੇ ਬਾਕੀ ਹਾਂ ਤੇ ਬਾਕੀ ਸੱਜਣੋ ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ।
ਹਾਂ, ਮੇਲੇ ਵਾਲੀ ਵੱਛੀ ਹੋਈ ਹੈ ਪ੍ਰਧਾਨ।
ਇਹਨਾਂ ਤਿੰਨਾਂ ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ, ਗੱਲਬਾਤ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।